ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਭਾਗ। ਜਸਕਰਨ, ਦਿਲ ਦੀਆਂ ਤਾਰਾਂ ਜਦ ਜੁੜ ਜਾਣ ਤਾਂ ਦਿਲਾਂ ਨੂੰ ਦਿਲਾਂ ਦੇ ਰਾਹ ਬਣ ਜਾਂਦੇ ਆ। ਤੇਰੀ ਹਰ ਧੜਕਣ ਚੋਂ ਉੱਕਰੇ ਸ਼ਬਦ ਸੁਣ ਲੈਣਾ ਮੈਂ। ਫਿਰ ਇਹ ਕਿਉਂ ਨਾ ਜਾਣੂ ਕਿ ਤੂੰ ਅੱਜ ਮਨਾ ਮੋਹੀ ਕਰਕੇ ਉਦਾਸ ਆ। ਨੂਰ, ਉਦਾਸੀ ਦੀਆਂ ਰਾਹਾਂ ਕਿੰਨੀਆਂ ਲੰਬੀਆਂ ਹੁੰਦੀਆਂ। ਜਦੋਂ ਇੱਕ ਵਾਰ ਵੀ ਇਸ ਰਾਹ ਪੈ ਜਾਈਏ ਫਿਰ ਇਸ ਚੋਂ ਬਾਹਰ ਆਉਣਾ ਮੁਸ਼ਕਿਲ ਹੋ ਜਾਂਦਾ। ਜਸਕਰਨ, ਜੇ ਉਦਾਸੀ ਦੇ ਰਾਹਾਂ ਤੋਂ ਅੱਗੇ ਖੁਸ਼ੀਆਂ ਨੇ ਫੁੱਲ ਵਖੇਰੇ ਹੋਣ ਫਿਰ? ਨੂਰ, ਫਿਰ ਉਸ ਉਦਾਸੀ ਦੇ ਪੈਰ ਧੋ ਧੋ ਪੀਵਾਂ। ਪਰ ਜਸਕਰਨ। ਨੂਰ, ਸਬਰ ਰੱਖ। ਨੂਰ ਨੇ ਇਸ ਬਾਅਦ ਕੁਝ ਨਾ ਕਿਹਾ ਤੇ ਸ਼ਾਇਦ ਸੱਚਮੁੱਚ ਹੀ ਉਹ ਉਦਾਸੀ ਤੋਂ ਬਾਅਦ ਖੁਸ਼ੀ ਦੇ ਰਾਹ ਉਡੀਕਣ ਲੱਗੀ ਸੀ। ਜਸਕਰਨ ਦੀ ਮਾਂ ਵੀ ਤਿਆਰ ਹੋ ਗਈ ਸੀ ਤੇ ਦੋਹੇ ਮਾਂ ਪੁੱਤ ਮਾਸੀ ਕੇ ਘਰ ਆ ਗਏ। ਘਰ ਵਿੱਚ ਐਵੇਂ ਦਾ ਮਾਹੌਲ ਸੀ ਜਿਵੇਂ ਵਿਆਹ ਹੋਵੇ। ਘਰ ਵਿੱਚ ਹੀ ਵੱਡੇ ਵਿਹੜੇ ਦੇ ਇੱਕ ਪਾਸੇ ਟੈਂਟ ਲਾਇਆ ਹੋਇਆ ਸੀ। ਸਾਰੇ ਜਣੇ ਆਪਣੀਆਂ ਤਿਆਰੀਆਂ ਵਿੱਚ ਮਗਨ ਸਨ। ਜਸਕਰਨ ਹੈਰਾਨ ਸੀ ਕਿ ਹਜੇ ਤਾਂ ਵੇਖਣ ਹੀ ਆਉਣਾ, ਪਰ ਇਹ ਐਡੀ ਤਿਆਰੀ ਕਿਉਂ ਵਿੱਢੀ ਬੈਠੇ ਆ? 11 ਕੁ ਵਜੇ ਕੁੜੀ ਵਾਲੇ ਆਏ ਤੇ ਕਮਰੇ ਵਿੱਚ ਬੈਠੇ ਜਸਕਰਨ ਨੂੰ ਕੁੜੀ ਨੂੰ ਵਿਖਾਇਆ ਗਿਆ। ਕੁੜੀ ਨੂੰ ਜਸਕਰਨ ਨੇ ਨਾ ਵੇਖਿਆ ਤੇ ਸ਼ਾਇਦ ਕੁੜੀ ਨੇ ਵੀ ਆਪਣੀ ਨੀਵੀਂ ਨਹੀਂ ਸੀ ਚੁੱਕੀ। ਘਰਦਿਆਂ ਨੂੰ ਸਾਰਾ ਕੁਝ ਪਸੰਦ ਸੀ। ਮਾਸੀ ਨੇ ਸਾਰਿਆਂ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ ਤੇ ਸਾਰੇ ਜਣੇ ਬਾਹਰ ਆ ਗਏ ਤਾਂ ਕਿ ਦੋਹੇ ਜਣੇ ਕੋਈ ਗੱਲ ਕਰ ਸਕਣ। ਕਮਰੇ ਤੋਂ ਸਾਰੇ ਜਣਿਆਂ ਦੇ ਬਾਹਰ ਹੁੰਦਿਆਂ ਹੀ ਕੁੜੀ ਨੇ ਜਸਕਰਨ ਦੇ ਪੈਰ ਫੜ ਲਏ। ਜਸਕਰਨ ਜੀ, ਮੇਰੀ ਇੱਜ਼ਤ ਤੁਸੀਂ ਹੀ ਬਚਾ ਸਕਦੇ ਆ, ਮੇਰੇ ਅਰਮਾਨਾਂ ਦੇ ਵੈਰੀ ਨਾ ਬਣੋ ਜਸਕਰਨ। ਜਸਕਰਨ, ਕੀ ਹੋਇਆ ਜੀ? ਤੁਸੀਂ ਉੱਠੋ ਪਹਿਲਾਂ। ਕਰਨ ਦੀ ਮਾਂ ਬਲਵੀਰੋ ਦੀ ਜਾਨ ਮੁੱਠੀ ਵਿੱਚ ਸੀ। ਇਹੀ ਸੋਚ ਰਹੀ ਸੀ ਕਿ ਇਹਦੇ ਤੋਂ ਏਟੀ ਟਾਈਮ ਕਿਵੇਂ ਲਾਊ ਨੀਰੂ ਚਾਚੀ। ਕੋਲ ਕਰਨ ਦਾ ਪਤਾ ਲੈਣ ਵਾਸਤੇ ਆਈ ਤਾਂ ਚਾਚੀ ਨੂੰ ਰੋਂਦਿਆਂ ਵੇਖ ਨੀਰੂ ਨੇ ਕਾਰਨ ਪੁੱਛਿਆ। ਬਲਵੀਰੋ, ਕੀ ਦੱਸਾਂ ਨੀਰੂ, ਹੁਣ ਤੇਥੋਂ ਕਾਹਦੇ ਪਰਦੇ, ਇਹ ਚੰਨੀ ਨੇ ਪੱਟਤਾ ਸਾਨੂੰ ਜਮਾ ਹੀ। ਨੀਰੂ, ਕੀ ਹੋਇਆ ਚਾਚੀ? ਬਲਵੀਰੋ, ਪੁੱਤ ਕਰਨ ਦੇ ਪ੍ਰੂਫ ਇਹਦੇ ਕੋਲ ਆ, ਜਿਹਦੇ 'ਚ ਪੈਸੇ ਨਿਕਲਦੇ ਆ, ਉਹ ਵੀ ਇਹੀ ਸਾਂਭੀ ਬੈਠੀ ਆ ਮਹਾਰਾਣੀ। ਮੈਨੂੰ ਕਹਿੰਦੀ ਮੈਂ ਨਹੀਂ ਦਿੰਦੀ ਪੈਸੇ, ਉਹਨਾਂ ਪੈਸੇ ਨਾਲ ਤਾਂ ਮੈਂ ਬਾਹਰ ਜਾਣਾ। ਹੁਣ ਭਾਈ ਪੈਸਾ ਬਹੁਤ ਲੱਗੂ ਆਪਰੇਸ਼ਨ ਤੇ, ਤੇਰਾ ਚਾਚਾ ਕਹਿੰਦਾ ਪੈਸੇ ਭੇਜ, ਹੁਣ ਦੱਸ ਕੀ ਕਰਾਂ? ਨੀਰੂ, ਚਾਚੀ ਚੰਨੀ ਨੇ ਇਹ ਚੰਗਾ ਨਹੀਂ ਕੀਤਾ, ਹੁਣ ਕੀ ਕਰਾਂਗੇ ਆਪਾਂ? ਨੀਰੂ ਨੇ ਸੋਚ ਕੇ ਕਿਹਾ, ਚਾਚੀ ਇਉਂ ਕਰ, ਤੂੰ ਮੇਰੇ ਗਹਿਣੇ ਵੇਚ ਆ ਤੇ ਕੁਝ ਪੈਸੇ ਹੈਗੇ ਆ ਮੇਰੇ ਕੋਲ, ਸਾਰੇ ਭੇਜ ਦੇ ਚਾਚੀ ਨੂੰ। ਬਲਵੀਰੋ, ਨਾ ਪੁੱਤ ਕੋਈ ਨਾ, ਤੇਰੇ ਤੋਂ ਕੀ ਪੈਸੇ ਲੈਣੇ ਆ, ਨਾਲੇ ਗਹਿਣੇ ਤਾਂ ਇੱਕ ਵਾਰ ਮਸਾਂ ਬਣਦੇ ਆ। ਨੀਰੂ, ਨਹੀਂ ਚਾਚੀ ਕੁਝ ਨਹੀਂ ਹੁੰਦਾ, ਤੂੰ ਇਹਨਾਂ ਨੂੰ ਵੇਚ ਦੇ। ਨੀਰੂ ਆਪਣੇ ਸਾਰੇ ਗਹਿਣੇ ਲੈ ਆਈ। ਬਲਵੀਰੋ ਨੇ ਲਾਚਾਰ ਹੋ ਕੇ ਗਹਿਣੇ ਫੜੇ ਤੇ ਪਿੰਡ ਦੇ ਹੀ ਸੁਨਿਆਰੇ ਕੋਲ ਲੈ ਗਈ। ਵੇਚਣ ਦੀ ਬਜਾਏ ਗਹਿਣੇ ਗਿਰਵੀ ਰੱਖ ਦਿੱਤੇ। 4 ਲੱਖ ਰੁਪਈਆ ਨੀਰੂ ਨੇ ਨਗਦ ਦਿੱਤਾ ਤੇ ਗਹਿਣਿਆਂ ਦਾ 2 ਲੱਖ ਰੁਪਈਆ, ਕੁੱਲ 6 ਲੱਖ ਰੁਪਈਆ ਬਲਵੀਰੋ ਨੇ ਇਕੱਠਾ ਕਰ ਨੀਰੂ ਨੂੰ ਕਿਹਾ ਕਿ ਤੂੰ ਇਉਂ ਕਰ, ਆਪਾਂ ਕੱਲ੍ਹ ਨੂੰ ਚੱਲਾਂਗੇ ਲੁਧਿਆਣੇ।
ਨੀਰੂ, ਚਾਚੀ ਤੈਨੂੰ ਤਾਂ ਪਤਾ ਪ੍ਰੈਗਨੈਂਟ ਹੋਣ ਕਰਕੇ ਮੇਰੇ ਤੋਂ ਜਾ ਨਹੀਂ ਹੋਣਾ। ਬਲਵੀਰੋ, ਆਪਦੇ ਦੁੱਖ ਵਿੱਚ ਮੈਂ ਤਾਂ ਤੇਰਾ ਭੁੱਲ ਗਈ ਸੀ। ਚੱਲ ਤੂੰ ਇਹ ਕਰ, ਤੂੰ ਤੇ ਤੇਜੋ ਨੂੰ ਪੁੱਛ ਲਵੇਂ ਕਿਵੇਂ ਪੈਸੇ ਪਹੁੰਚਦੇ ਕਰੀਏ। ਤੇਜੇ ਨਾਲ ਫੋਨ ਤੇ ਗੱਲ ਕੀਤੀ ਤਾਂ ਤੇਜੇ ਨੇ ਕਿਹਾ ਕਿ ਮੇਰਾ ਵੀ ATM ਤੇਰੇ ਕੋਲ ਆ, ਚੱਲ ਮੈਂ ਕਿਸੇ ਨੂੰ ਪੁੱਛਦਾ। ਤੇਜੇ ਦੀਆਂ ਗੱਲਾਂ ਕੋਲ ਖੜੀ ਰੂਹੀ ਸੁਣ ਰਹੀ ਸੀ। ਰੂਹੀ ਨੇ ਕਿਹਾ, ਵੀਰ ਜੀ ਤੁਸੀਂ ਮੇਰੇ ਖਾਤੇ ਵਿੱਚ ਪੈਸੇ ਪਵਾ ਦਿਓ, ਮੈਂ ਹੇਰਾਫੇਰੀ ਨਹੀਂ ਕਰਦੀ, ਆ ਲਵੋ ਮੇਰਾ ATM। ਤੇਜੇ ਨੇ ਨਾ ਚਾਹੁੰਦਿਆਂ ਵੀ ਰੂਹੀ ਦਾ ਅਕਾਊਂਟ ਨੀਰੂ ਨੂੰ ਦਿੱਤਾ ਤੇ ਨੀਰੂ ਨੇ ਅਕਾਊਂਟ ਵਿੱਚ ਪੈਸੇ ਪਾ ਦਿੱਤੇ। ਤੇਜੇ ਨੇ ਸਾਰੇ ਪੈਸੇ ਰੂਹੀ ਦੇ ਅਕਾਊਂਟ ਵਿੱਚੋਂ ਕਢਵਾ ਲਏ। ਸਟਾਫ ਦੀ ਘਾਟ ਸੀ। ਕਰਨ ਦੇ ਡ੍ਰਿਪ ਲਾ ਕਿੰਨੇ ਕਿੰਨੇ ਟਾਈਮ ਤੱਕ ਕੋਈ ਨਰਸ ਨਾ ਆਉਂਦੀ ਤਾਂ ਰੂਹੀ ਨੂੰ ਮਜਬੂਰਨ ਡ੍ਰਿਪ ਲਾਉਣੀ ਪੈਂਦੀ। ਇੱਕ ਦਿਨ ਤੇਜੇ ਨੇ ਰੂਹੀ ਨੂੰ ਪੁੱਛਿਆ, ਭੈਣੇ ਤੁਹਾਡਾ ਕੋਈ ਦਾਖਲਾ ਇੱਥੇ? ਰੂਹੀ, ਮੇਰੀ ਮਾਸੀ ਦਾਖਲਾ ਜੀ, ਉਹਨਾਂ ਨੂੰ ਇੱਕ ਮਹੀਨਾ ਲੱਗੂ ਹਸਪਤਾਲ 'ਚ। ਇੱਕ ਦਿਨ ਮੈਂ ਵੇਖਿਆ ਕਿ ਮਰੀਜ਼ ਵੇਖਿਆ ਲੱਗਦਾ, ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਇਹ ਤਾਂ ਕਰਨ ਆ, ਮੈਂ ਜਾਣਦੀ ਹਾਂ, ਇਹ ਮੇਰੇ ਨਾਲ ਪੜ੍ਹਦਾ ਸੀ, ਮੈਂ ਤਾਂ ਹੀ ਵੇਖਣ ਆਉਂਦੀ ਹਾਂ। ਤੇਜਾ, ਅੱਛਾ ਭੈਣੇ, ਸਾਡੇ ਨਾਲ ਤਾਂ ਰੱਬ ਨੇ ਵੈਰ ਹੀ ਕੱਢਿਆ। ਦੋ ਨਰਸਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਕਿ ਸਟਾਫ ਦੀ ਘਾਟ ਆ, ਕਿਸੇ ਨੂੰ ਪੁੱਛਿਆ ਜਾਵੇ ਜੋ ਥੋੜ੍ਹੀ ਮੋਟੀ ਨੌਲੇਜ ਰੱਖਦਾ ਹੋਵੇ ਪੇਸ਼ੈਂਟ ਦੀ ਕੇਅਰ ਕਰਨ ਦੀ। ਰੂਹੀ ਲਈ ਇਹ ਚੰਗਾ ਮੌਕਾ ਸੀ। ਉਹਨੇ ਛੇਤੀ ਦੇ ਨੇ ਕਿਹਾ ਕਿ ਮੈਂ ਪੇਸ਼ੈਂਟ ਦੀ ਜ਼ਿੰਮੇਵਾਰੀ ਲੈ ਲੈਂਦੀ ਹਾਂ ਜੀ, ਕਰਨ ਦੀ, ਇਹਨਾਂ ਨੂੰ ਮੈਂ ਵੇਖ ਲਿਆ ਕਰੂੰਗੀ। ਨੂਰ ਨੂੰ ਅੱਜ ਲੱਗ ਰਿਹਾ ਸੀ ਕਿ ਉਹਦੀ ਆਖਰੀ ਉਮੀਦ ਵੀ ਕੁਸ ਗਈ ਹੈ। ਮੇਰਾ ਸਹਾਰਾ ਟੁੱਟਦਾ ਨਜ਼ਰ ਆ ਰਿਹਾ ਸੀ। ਜਸਕਰਨ ਦਾ ਕਰਕੇ ਹੀ ਮੈਨੂੰ ਇੰਜ ਲੱਗਦਾ ਸੀ ਕਿ ਮੈਂ ਜਿਉਂਦੀ ਫਿਰਦੀ ਹਾਂ, ਪਰ ਹੁਣ ਜਸਕਰਨ ਨੇ ਉਸ ਕੁੜੀ ਨੂੰ ਬਿਠਾ ਕੇ ਗੱਲ ਪੁੱਛੀ ਤਾਂ ਉਹਨੇ ਦੱਸਣਾ ਸ਼ੁਰੂ ਕੀਤਾ, ਜਸਕਰਨ ਜੀ ਮੈਂ ਤੁਹਾਡੇ ਤੋਂ ਕੁਝ ਨਹੀਂ ਲੁਕਾਉਣਾ ਚਾਹੁੰਦੀ। ਮੈਂ ਜਿੱਥੇ ਜੌਬ ਕਰਦੀ ਹਾਂ ਉੱਥੋਂ ਦੇ ਇੱਕ ਮੁੰਡੇ ਨੂੰ ਮੈਂ ਪਿਆਰ ਕਰਦੀ ਹਾਂ। ਅਸੀਂ ਦੋਵੇਂ ਇੱਕ ਦੂਜੇ ਨੂੰ ਬਿਨਾਂ ਰਹਿ ਨਹੀਂ ਸਕਦੇ। ਪਰ ਸਾਡੇ ਘਰਦਿਆਂ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਛੇਤੀ ਮੇਰਾ ਵਿਆਹ ਹੋ ਜਾਵੇ ਤਾਂ ਕਿ ਉਸ ਮੁੰਡੇ ਨੂੰ ਮੈਂ ਭੁੱਲ ਜਾਵਾਂ। ਪਰ ਤੁਸੀਂ ਦੱਸੋ ਕਿ ਜਿਹੜੇ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੱਕ ਬਹਿ ਜਾਣ ਉਹ ਕਿਤੇ ਭੁੱਲ ਜਾਂਦੇ ਆ? ਜਸਕਰਨ ਬਸ ਉਸ ਕੁੜੀ ਨੂੰ ਹੀ ਸੁਣ ਰਿਹਾ ਸੀ। ਸ਼ਾਇਦ ਉਹਦੇ ਤੇ ਕੁੜੀ ਦੇ ਦਿਲ ਦੇ ਜਜ਼ਬਾਤਾਂ ਵਿੱਚ ਕੋਈ ਫਰਕ ਨਹੀਂ ਸੀ। ਵੇਖੋ ਜੀ, ਜੇ ਤੁਸੀਂ ਇਸ ਰਿਸ਼ਤੇ ਲਈ ਹਾਂ ਵੀ ਕਰ ਦਿੱਤੀ ਤਾਂ ਵੀ ਆਪਣੀ ਲਾਈਫ ਖਰਾਬ ਆ। ਬੈਟਰ ਇਹੀ ਆ ਕਿ ਤੁਸੀਂ ਰਿਸ਼ਤੇ ਨੂੰ ਨਾ ਕਰ ਦੇਵੋ। ਪਤਾ ਨਹੀਂ ਤੁਸੀਂ ਨਾ ਕਿਵੇਂ ਕਹੋਗੇ। ਜਸਕਰਨ ਜੀ, ਸ਼ਾਇਦ ਤੁਸੀਂ ਵੀ ਕਿਸੇ ਕੁੜੀ ਨੂੰ ਪਿਆਰ ਕਰਦੇ ਹੁੰਦੇ, ਫਿਰ ਤੁਹਾਨੂੰ ਪਤਾ ਲੱਗਣਾ ਕਿ ਇੱਕ ਪਿਆਰ ਤੋਂ ਵਿਛੜਨ ਦਾ ਗਮ ਕੀ ਹੁੰਦਾ। ਇਸ ਟਾਈਮ ਮੇਰੇ ਤੇ ਕੀ ਬੀਤ ਰਹੀ ਆ। ਜਸਕਰਨ, ਵੇਖੋ ਜੀ, ਮੈਂ ਆਪਣੀ ਮਾਂ ਨੂੰ ਕੀ ਕਹਾਂਗਾ, ਫਿਰ ਮੇਰੇ ਮਾਸੀ ਜੀ ਸਾਡੇ ਨਾਲ ਗੁੱਸੇ ਹੋ ਜਾਣਗੇ। ਕੁੜੀ, ਫਿਰ ਮੈਂ ਨਾ ਕਰ ਦਿੰਦੀ ਹਾਂ, ਪਰ ਕੀ ਬਹਾਨਾ ਲਗਾਵਾਂ? ਮੇਰੇ ਬਾਰੇ ਸਾਡੇ ਘਰਦਿਆਂ ਨੂੰ ਪਤਾ ਆ। ਜੇ ਮੈਂ ਨਾ ਕੀਤੀ ਤਾਂ ਸਾਡੇ ਘਰ ਦੇ ਕਹਿਣਗੇ ਮੈਂ ਉਸ ਮੁੰਡੇ ਦਾ ਕਰਕੇ ਨਾ ਕੀਤੀ ਆ। ਫਿਰ ਜਸਕਰਨ ਜੀ, ਤੁਹਾਨੂੰ ਤਾਂ ਪਤਾ ਹੀ ਆ ਮੇਰੇ ਨਾਲ ਕੀ ਹੋਵੇਗਾ। ਇਸ ਕਰਕੇ ਹੱਥ ਜੋੜ ਕੇ ਤੁਹਾਡੇ ਤੋਂ ਮੈਂ ਆਪਣੇ ਪਿਆਰ ਦੀ ਭੀਖ ਮੰਗਦੀ ਹਾਂ। ਤੁਸੀਂ ਹੀ ਕਰ ਸਕਦੇ ਹੋ ਜੋ ਕਰਨਾ ਹੈ। ਜਸਕਰਨ, ਹੁਣ ਤੁਸੀਂ ਦੱਸੋ ਮੈਂ ਕੀ ਕਹਾਂ? ਜਿਵੇਂ ਕਹਿੰਦੇ ਨੇ ਕਿ ਪਿਆਰ ਕਰਨ ਵਾਲਿਆਂ ਨੂੰ ਪਤਾ ਨਹੀਂ ਕਿੱਥੋਂ ਕੀ ਕੁਝ ਕਰਨਾ ਪੈ ਜਾਂਦਾ।
ਉਸ ਕੁੜੀ ਨੇ ਜਸਕਰਨ ਨੂੰ ਕਿਹਾ ਕਿ ਤੁਸੀਂ ਕਹੋ ਮੈਂ ਕੁੜੀ ਨੂੰ ਕੋਈ ਜੌਬ ਨਹੀਂ ਕਰਨ ਦੇਣੀ, ਸਿਰਫ ਘਰ ਵਿੱਚ ਹੀ ਕੰਮ ਕਰੂਗੀ। ਦੂਸਰਾ, ਮੇਰੇ ਪੁੱਛੇ ਬਿਨਾਂ ਇਹਨੇ ਕਿਤੇ ਬਾਹਰ ਨਹੀਂ ਜਾਣਾ। ਜਸਕਰਨ ਨੇ ਉਵੇਂ ਹੀ ਬਾਹਰ ਆ ਸਭ ਦੇ ਸਾਹਮਣੇ ਕਿਹਾ। ਇਹ ਗੱਲਾਂ ਸੁਣ ਕੁੜੀ ਦਾ ਮਾਮਾ ਕਹਿੰਦਾ, ਕਾਕਾ ਜੀ, ਕੁੜੀ ਵਿਆਹੁਣੀ ਆ ਅਸੀਂ, ਕੋਈ ਵੇਚਣੀ ਨਹੀਂ। ਪਤਾ ਕਿੰਨਾ ਪੈਸਾ ਲਾਇਆ ਇਹਦੀ ਪੜ੍ਹਾਈ ਤੇ, ਹੁਣ ਅਸੀਂ ਇਹਨੂੰ ਕਿਸੇ ਜੌਬ ਤੇ ਵੀ ਨਾ ਲਵਾਈਏ। ਨਹੀਂ ਨਹੀਂ, ਮੈਨੂੰ ਮੁੰਡੇ ਦੀਆਂ ਗੱਲਾਂ ਬਿਲਕੁਲ ਵੀ ਪਸੰਦ ਨਹੀਂ। ਆਪਾਂ ਨੂੰ ਮੁੰਡਿਆਂ ਦਾ ਘਾਟਾ। ਸਾਰੇ ਜਣੇ ਜਸਕਰਨ ਵੱਲ ਵੇਖ ਰਹੇ ਸੀ ਤੇ ਪਿਛਾਂਹ ਖੜੀ ਕੁੜੀ ਨੇ ਧੰਨਵਾਦ ਵਜੋਂ ਦੋਹੇ ਹੱਥ ਜੋੜੇ। ਸਾਰਾ ਹੀ ਵਿਆਹ ਵਾਲਾ ਮਾਹੌਲ ਇੱਕਦਮ ਉਦਾਸੀ ਫੜ ਗਿਆ ਸੀ। ਸਭ ਦੇ ਚਿਹਰੇ ਉਤਰ ਗਏ ਸੀ। ਜਸਕਰਨ ਆਪਣੀ ਮਾਂ ਨੂੰ ਲੈ ਕੇ ਪਿੰਡ ਆ ਗਿਆ। ਮਾਂ ਆਪਣੇ ਪੁੱਤ ਦੇ ਇਸ ਤਰ੍ਹਾਂ ਦੇ ਵਰਤਾਓ ਤੇ ਬਹੁਤ ਨਾਰਾਜ਼ ਸੀ। ਮਾਂ ਨੇ ਜਸਕਰਨ ਨੂੰ ਕਿਹਾ ਕਿ ਮੈਂ ਆਪਣੀ ਮਾਂ ਦੀ ਲਿਹਾਜ਼ ਵੀ ਨਹੀਂ ਕੀਤੀ, ਤੂੰ ਤਾਂ ਸਿੱਧੇ ਮੂੰਹ ਹੀ ਜਵਾਬ ਦੇ ਦਿੱਤਾ। ਪਰ ਕੁਝ ਸਮਝ ਕੇ ਮਾਂ ਨੇ ਜਸਕਰਨ ਨੂੰ ਕਿਹਾ, ਪੁੱਤ ਉਰੇ ਆ, ਤੈਨੂੰ ਆਪਦੀ ਮਾਂ ਦੀ ਸਹੁੰ ਲੱਗੇ ਸੱਚ ਦੱਸੀਂ, ਤੂੰ ਕਿਸੇ ਹੋਰ ਕੁੜੀ ਨੂੰ ਤਾਂ ਨਹੀਂ ਕਿਤੇ ਪਿਆਰ ਕਰਦਾ? ਜਸਕਰਨ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਆ ਗਏ ਤੇ ਆਪਣੀ ਮਾਂ ਦੇ ਗਲ ਲੱਗ ਰੋਣ ਲੱਗਿਆ। ਐਨਾ ਰੋਇਆ ਕਿ ਉਹਦੇ ਤੋਂ ਗੱਲ ਨਹੀਂ ਸੀ ਹੋ ਰਹੀ। ਮਾਂ ਨੇ ਆਪਣੇ ਪੁੱਤ ਦੇ ਵਾਲਾਂ ਵਿੱਚ ਹੱਥ ਫੇਰਦਿਆਂ ਪੁੱਛਿਆ, ਪੁੱਤ ਕਮਲਾ ਤਾਂ ਨਹੀਂ ਹੋ ਗਿਆ? ਗੱਲ ਦੱਸ ਪੁੱਤ, ਕੀ ਆ? ਜਸਕਰਨ, ਹਾਂ ਮਾਂ, ਮੈਂ ਕਿਸੇ ਨੂੰ ਪਿਆਰ ਕਰਦਾ, ਪਰ ਉਹਦੇ ਨਾਲ ਮੇਰਾ ਵਿਆਹ ਨਹੀਂ ਹੋ ਸਕਦਾ। ਮਾਂ, ਕਿਉਂ ਨਹੀਂ ਹੋ ਸਕਦਾ ਪੁੱਤ? ਜਸਕਰਨ, ਮਾਂ, ਆਪਣੀ ਤੇ ਉਹਦੀ ਜਾਤ ਦਾ ਬਹੁਤ ਫਰਕ ਆ। ਮਾਂ, ਪੁੱਤ ਤੂੰ ਆਪਦੀ ਖੁਸ਼ੀ ਵੇਖ ਤੇ ਉਸ ਕੁੜੀ ਨੂੰ ਪੁੱਛ, ਮੈਂ ਤਾਂ ਵਿਆਹ ਨੂੰ ਰਾਜੀ ਹਾਂ। ਚੰਨੀ ਆਪਣੀ ਸੱਸ ਨਾਲ ਲੜਦੀ ਰਹਿੰਦੀ। ਸੱਸ ਬਲਵੀਰੂ ਆਪਣੀਆਂ ਕੀਤੀਆਂ ਤੇ ਬਹੁਤ ਪਛਤਾ ਰਹੀ ਸੀ। ਮੈਂ ਏਡੀ ਵੱਡੀ ਗਲਤੀ ਕਿਵੇਂ ਕਰ ਲਈ? ਨਾਲੇ ਤਾਂ ਇਸ ਘਰ ਚੋਂ ਨੂੰਹ ਨੂੰ ਕਢਵਾ ਦਿੱਤਾ, ਉਹ ਵੀ ਤੇਰੇ ਕਰਕੇ। ਉਹਨਾਂ ਨੂੰ 17 ਲੱਖ ਦੇਣਾ ਪਿਆ, ਗਿਣਦਿਆਂ ਦਾ ਥੁੱਕ ਮੁੱਕਦਾ ਸੀ, ਪਰ ਤੂੰ ਆ ਕਦਰ ਪਾਉਣੀ ਆ ਮੁੰਡੇ ਦੀ।
ਮੁੰਡਾ ਮੇਰਾ ਹਸਪਤਾਲ ਵਿੱਚ ਪਿਆ ਤੇ ਤੈਨੂੰ ਬਾਹਰ ਜਾਣ ਦੀ ਅੱਗ ਲੱਗੀ ਆ। ਚੰਨੀ, ਬਾਹਰ ਜਾਣ ਕਰਕੇ ਤਾਂ ਵਿਆਹ ਕਰਵਾਇਆ, ਕਿੱਥੋਂ ਪੇਸ਼ ਪੈ ਗਏ ਤੁਸੀਂ ਮੇਰੇ ਇਹੋ ਜਿਹੇ? ਬਲਵੀਰੂ, ਪੇਸ਼ ਤਾਂ ਤੂੰ ਪਈ ਆਂ ਸਾਡੇ, ਆਉਣ ਦੇ ਤਾਰੀ ਨੂੰ ਦੱਸੂੰ ਤੇਰੀ ਕਰਤੂਤ। ਚੰਨੀ, ਜਿਹਨੂੰ ਦੱਸਣਾ ਦੱਸ ਦੇਵੋ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦੀ। ਚੰਨੀ ਮਨ ਵਿੱਚ ਹੱਸ ਰਹੀ ਸੀ ਕਿ ਪੈਸੇ ਮੇਰੇ ਕੋਲ ਹੀ ਆ, ਕਿਉਂਕਿ ਕਰਨ ਦੇ ਪ੍ਰੂਫ ਹੋਣ ਕਰਕੇ ਉਹ ਪੂਰਾ ਤੈਸ਼ ਵਿੱਚ ਸੀ। ਚੰਨੀ, ਮੈਂ ਚੱਲੀ ਆਂ ਮੋਗੇ ਆਪਣੇ ਵੀਜ਼ੇ ਦੇ ਪੈਸੇ ਭਰਨ, ਅੱਜ ਫੋਨ ਆਇਆ ਸੀ ਏਜੰਟ ਦਾ। ਬਲਬੀਰੂ, ਕਿੱਡੀ ਸ਼ਰਮ ਲਾਹੀ ਆ ਤੂੰ, ਇਹੋ ਜਿਹੀ ਢੀਠ ਅੱਜ ਤੱਕ ਨਹੀਂ ਵੇਖੀ ਮੈਂ। ਚੰਨੀ, ਹੋਰ ਕੁੜੀ ਸੀ ਉਹ ਨੂਰ ਜਿਹੜੀ ਤੁਹਾਡੇ ਡਰਾਵਿਆਂ ਤੋਂ ਡਰ ਗਈ, ਪਰ ਮੈਂ ਨਹੀਂ ਡਰਦੀ। ਚੰਨੀ ਨੇ ਕਿਸੇ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਪਰਸ ਚੁੱਕਿਆ ਤੇ ਵਿੱਕੀ ਨੂੰ ਸਾਰੀ ਗੱਲ ਦੱਸ ਏਜੰਟ ਕੋਲ ਪਹੁੰਚ ਗਈ। ਵਿੱਕੀ ਤੇ ਚੰਨੀ ਜਦੋਂ ਬੈਂਕ ਗਏ, ਸਾਈਨ ਕੀਤੇ, ਚੈੱਕ ਕਰਨ ਦੇ ਵਿਖਾਏ, ਪਰ ਬੈਂਕ ਵਾਲੇ ਨੇ ਦੱਸਦਿਆਂ ਦੋਹਾਂ ਨੂੰ ਹੈਰਾਨ ਕਰ ਦਿੱਤਾ ਕਿ ਕਰਨ ਦੇ ਖਾਤੇ ਵਿੱਚ ਤਾਂ ਸਿਰਫ 5000 ਰੁਪਈਆ।
ਚੰਨੀ ਦੇ ਹੋਸ਼ ਹੀ ਉੱਡ ਗਏ। ਉਹ ਉਤਲੇ ਦੰਦੀ ਨਾ ਹੇਠਲੇ ਦੰਦੀ। ਬੈਂਕ ਮੈਨੇਜਰ ਨੂੰ ਕਹੇ, ਤੁਸੀਂ ਦੁਬਾਰਾ ਚੈੱਕ ਕਰੋ, ਪਰ ਜੇ ਪੈਸੇ ਹੁੰਦੇ ਉਹ ਫਿਰ ਹੀ ਦੱਸਦੇ। ਐਡੀ ਵੱਡੀ ਵੱਜੀ ਠੱਗੀ ਤੋਂ ਚੰਨੀ ਨੂੰ ਕੋਈ ਹੋਸ਼ ਨਾ ਰਿਹਾ। ਫਿਰ ਉਹਨੂੰ ਰੂਹੀ ਦਾ ਚੇਤਾ ਆਇਆ। ਉਹ ਉਹਦੇ ਕੋਲ ਗਈ ਤਾਂ ਵੇਖਿਆ ਰੂਹੀ ਉੱਥੇ ਨਹੀਂ ਸੀ। ਵਿੱਕੀ, ਹੁਣ ਕੀ ਕਰੇਂਗੀ? ਚੰਨੀ, ਕੀ ਕਰਾਂ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦਾ। ਹੁਣ ਤੂੰ ਦੱਸ ਵਿੱਕੀ, ਕੀ ਕਰਾਂ? ਵਿੱਕੀ, ਤੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਕੀ ਕਰਨਾ? ਹੁਣ ਵੇਖ ਲੈ, ਆਪਣੇ ਹੱਥੀਂ ਆਪ ਕੁਹਾੜਾ ਮਾਰ ਲਿਆ। ਚੰਨੀ, ਹੁਣ ਇਹ ਤਾਂ ਪਤਾ ਲੱਗੇ ਕਿ ਉਹ ਪੈਸੇ ਗਏ ਕਿੱਧਰ? ਵਿੱਕੀ, ਮੇਰੀ ਬੁੱਕਲ 'ਚ ਬੈਠਿਆਂ ਤਾਂ ਕੁਝ ਨਹੀਂ ਪਤਾ ਲੱਗਣਾ, ਆਪਦੀ ਨੂੰ ਪੁੱਛ ਘਰ ਜਾ ਕੇ। ਚੰਨੀ, ਹਾਂ, ਮੈਂ ਘਰ ਜਾਂਦੀ ਹਾਂ। ਚੰਨੀ ਨੇ ਘਰ ਆ ਜਦੋਂ ਬਲਵੀਰੋ ਨੂੰ ਦੱਸਿਆ ਤਾਂ ਉਹਦੇ ਥੋਂ ਹੀ ਗਈਆਂ ਕਿ ਆਹ ਕੀ ਹੋ ਗਿਆ। ਨੀਰੂ ਵੀ ਆ ਗਈ ਸੀ। ਸਾਰੀ ਗੱਲਬਾਤ ਜਦੋਂ ਨੀਰੂ ਨੂੰ ਪਤਾ ਲੱਗੀ ਤਾਂ ਉਹ ਵੀ ਹੈਰਾਨ ਰਹਿ ਗਈ। ਪਰ ਬਲਵੀਰੋ ਨੇ ਕਿਹਾ, ਮੈਂ ਤੇਰੀ ਗੱਲ ਤੇ ਯਕੀਨ ਕਿਵੇਂ ਕਰਾਂ? ਹੋ ਸਕਦਾ ਤੂੰ ਪੈਸੇ ਕਢਵਾ ਲਏ ਹੋਣ, ਹੁਣ ਗੱਪ ਮਾਰਦੀ ਆ। ਜਸਕਰਨ ਨੇ ਸਵੇਰੇ ਚੰਡੀਗੜ੍ਹ ਜਾਣਾ ਸੀ। ਵਾਰ-ਵਾਰ ਉਹ ਆਪਣੇ ਫੋਨ ਨੂੰ ਵੇਖਦਾ, ਪਰ ਨੂਰ ਦਾ ਕੋਈ ਮੈਸੇਜ ਨਹੀਂ ਸੀ ਆਇਆ। ਪਰ ਉਹ ਵੀ ਨੂਰ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਉਧਰ ਨੂਰ ਬਹੁਤ ਉਦਾਸ ਸੀ, ਪਰ ਆਪਣਾ ਦੁੱਖ ਦੱਸਦੀ ਕਿਸ ਨੂੰ? ਉਹਨੂੰ ਪਤਾ ਸੀ ਕਿ ਮੇਰੇ ਘਰਦਿਆਂ ਨੇ ਮੰਨਣਾ ਨਹੀਂ, ਫਿਰ ਕੁਝ ਦੱਸਣ ਦਾ ਵੀ ਕੋਈ ਫਾਇਦਾ ਨਹੀਂ। ਅੰਜਲੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਵਿੱਕੀ ਅਤੇ ਅੰਜਲੀ ਦੋਹੇ ਬਹੁਤ ਖੁਸ਼ ਸਨ। ਅੰਜਲੀ ਨੇ ਨੂਰ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਕੱਲ੍ਹ ਜਾਣਾ ਹਸਪਤਾਲ, ਤੂੰ ਵੀ ਆ ਜਾਵੀਂ, ਫਿਰ ਆਪਾਂ ਇਕੱਠੇ ਹੀ ਚਲੇ ਜਾਵਾਂਗੇ।
ਨੂਰ ਨੇ ਭਰੇ ਜਿਹੇ ਮਨ ਨਾਲ ਕਿਹਾ ਕਿ ਠੀਕ ਆ। ਸਵੇਰ ਦਾ ਹੀ ਮੀਂਹ ਪੈ ਰਿਹਾ ਸੀ। ਪੈਂਦੇ ਮੀਂਹ ਨੇ ਸਾਰਾ ਪਾਸਾ ਵੱਖਰੀ ਹੀ ਖੁਸ਼ਬੂ ਨਾਲ ਭਰ ਦਿੱਤਾ ਸੀ। ਹਰ ਇੱਕ ਨੂੰ ਅੰਤਾਂ ਦੀ ਗਰਮੀ ਤੋਂ ਮਸਾਂ ਰਾਹਤ ਮਿਲੀ ਸੀ। ਨੂਰ ਹਸਪਤਾਲ ਜਾਣ ਲਈ ਕਾਹਲੀ ਸੀ। ਬੱਸ 'ਚ ਜਾਣ ਦੀ ਬਜਾਏ ਉਹਦੇ ਪਾਪਾ ਉਹਨੂੰ ਗੱਡੀ ਤੇ ਛੱਡਣ ਚਲੇ ਗਏ। ਜਸਕਰਨ ਬੱਸ ਤੇ ਆਉਣ ਕਰਕੇ ਥੋੜਾ ਲੇਟ ਹੋ ਗਿਆ ਸੀ, ਪਰ ਨੂਰ, ਅੰਜਲੀ ਤੇ ਵਿੱਕੀ ਪਹਿਲਾਂ ਹੀ ਹਸਪਤਾਲ ਪਹੁੰਚ ਗਏ ਸੀ। ਨੂਰ ਹਸਪਤਾਲ ਵੜਦਿਆਂ ਹੀ ਚਾਰ ਚੁਫੇਰੇ ਝਾਕੀ। ਅੰਜਲੀ ਨੂੰ ਪਤਾ ਸੀ ਕਿ ਨੂਰ ਜਸਕਰਨ ਨੂੰ ਵੇਖ ਰਹੀ ਆ। ਨੂਰ ਤੇ ਅੰਜਲੀ ਆਪਣੀ ਡਿਊਟੀ ਤੇ ਚਲੀ ਗਈਆਂ। ਦੁਪਹਿਰ ਕੁ ਵੇਲੇ ਜਸਕਰਨ ਵੀ ਆ ਗਿਆ ਸੀ। ਜਸਕਰਨ ਸਿੱਧਾ ਲੈਬ ਵੱਲ ਚਲਿਆ ਗਿਆ ਸੀ। ਜਸਕਰਨ ਨੂਰ ਨੂੰ ਵੇਖ ਰਿਹਾ ਸੀ, ਪਰ ਨੂਰ ਉਸ ਨੂੰ ਕਿਤੇ ਦਿਸੀ ਨਾ। ਹੁਣ ਸਾਰਿਆਂ ਦੇ ਹੀ ਮੇਲ ਸ਼ਾਮ ਨੂੰ ਰੋਟੀ ਸਮੇਂ ਹੀ ਹੋਣੀ ਸੀ। ਜਸਕਰਨ ਨੂੰ ਸ਼ਾਮ ਹੋਣ ਦਾ ਬੇਸਬਰੀ ਨਾਲ ਇੰਤਜ਼ਾਰ ਸੀ। ਅੰਜਲੀ, ਨੂਰ, ਕਿਵੇਂ ਤੇਰਾ ਚਿਹਰਾ ਉਤਰਾ ਜਾ ਰਿਹਾ ਲੱਗਦਾ ਰਿਹਾ? ਨੂਰ, ਨਹੀਂ ਨਹੀਂ ਯਾਰ, ਐਵੇਂ ਦੀ ਗੱਲ ਨਹੀਂ, ਤੂੰ ਹੀ ਨਵੇਂ ਰੰਗ ਵਿੱਚ ਰੰਗੀ ਹੋਈ ਏਂ, ਤਾਂ ਹੀ ਤੈਨੂੰ ਮੈਂ ਦਿਸਦੀ ਨਹੀਂ। ਅੰਜਲੀ, ਅੱਛਾ ਜੀ। ਯਾਰ ਨੂਰ, ਜਸਕਰਨ ਨਹੀਂ ਵੇਖਿਆ ਤੂੰ? ਨੂਰ, ਮੈਂ ਉਹਦੇ ਤੋਂ ਕੀ ਲੈਣਾ? ਅੰਜਲੀ, ਓਏ ਹੋਏ, ਅੱਜ ਕਿਵੇਂ ਇੰਨਾ ਗੁੱਸਾ ਆਈ ਜਾਂਦਾ ਜਸਕਰਨ ਤੇ? ਉਹ ਤਾਂ ਕੁਝ ਨਹੀਂ ਬੋਲਿਆ ਤੈਨੂੰ, ਕਿ ਤੁਹਾਡੇ ਵਿੱਚ ਹੋਇਆ ਕੁਝ? ਅੱਗੇ ਤਾਂ ਵੇਖ ਕਿਵੇਂ ਤੇਰੀਆਂ ਨਜ਼ਰਾਂ ਉਹਨੂੰ ਹੀ ਉਡੀਕਦੀਆਂ ਰਹਿੰਦੀਆਂ ਸੀ। ਨੂਰ, ਅੰਜਲੀ, ਜਸਕਰਨ ਦਾ ਸ਼ਗਨ ਪੈ ਗਿਆ ਯਾਰ। ਅੰਜਲੀ, ਨੂਰ, ਇਹ ਕੀ ਕਹਿ ਰਹੀ ਆ ਤੂੰ? ਮੈਨੂੰ ਤਾਂ ਦੱਸਿਆ ਨਹੀਂ ਕੁਝ ਉਹਨੇ। ਨੂਰ, ਸ਼ਾਮ ਨੂੰ ਪੁੱਛ ਲਵੀਂ, ਖਾਣਾ ਖਾਣ ਆਊਗਾ ਹੀ ਸ਼ਾਮ ਨੂੰ ਜਸਕਰਨ। ਸ਼ਾਮ ਨੂੰ ਸਾਰੇ ਜਣੇ ਇਕੱਠੇ ਹੋਏ ਤਾਂ ਨੂਰ ਵੱਲ ਵੇਖ ਜਸਕਰਨ ਨੂੰ ਪਤਾ ਲੱਗ ਗਿਆ ਸੀ ਕਿ ਨੂਰ ਨੂੰ ਇਸ ਗੱਲ ਦੀ ਕੋਈ ਖਬਰ ਨਹੀਂ ਕਿ ਮੇਰਾ ਸ਼ਗਨ ਪਿਆ ਨਹੀਂ। ਇਹ ਤਾਂ ਇਹੀ ਸਮਝਦੀ ਆ ਕਿ ਮੇਰਾ ਤਾਂ ਪੱਕਾ ਸ਼ਗਨ ਪੈ ਗਿਆ। ਜਸਕਰਨ, ਨੂਰ ਜੀ, ਕੀ ਗੱਲ, ਕੀ ਗੁਸਤਾਖੀ ਹੋ ਗਈ ਸਾਡੇ ਤੋਂ? ਗੱਲ ਨਹੀਂ ਕਰ ਰਹੇ? ਨੂਰ, ਵਧਾਈਆਂ ਜੀ ਤੁਹਾਨੂੰ, ਤੁਹਾਡਾ ਸ਼ਗਨ ਪੈ ਗਿਆ। ਜਸਕਰਨ, ਰੱਬ ਸਭ ਨੂੰ ਹੀ ਖੁਸ਼ੀਆਂ ਦੇਵੇ। ਅੰਜਲੀ ਤੇ ਵਿੱਕੀ ਨੂੰ ਕੋਈ ਪਤਾ ਨਹੀਂ ਸੀ ਕਿ ਜਸਕਰਨ ਦਾ ਸ਼ਗਨ ਪਿਆ ਕਿ ਨਹੀਂ। ਜਸਕਰਨ, ਨੂਰ ਜੀ, ਰੋਟੀ ਖਾ ਲਵੋ। ਨੂਰ, ਭੁੱਖ ਨਹੀਂ ਹੈਗੀ ਮੈਨੂੰ ਜੀ, ਤੁਸੀਂ ਰੋਟੀ ਖਾਵੋ। ਜਸਕਰਨ ਨੇ ਆਪਣੀ ਕੁਰਸੀ ਤੋਂ ਉੱਠ ਨੂਰ ਦਾ ਹੱਥ ਫੜ ਲਿਆ। ਨੂਰ, ਐਨੀ ਛੇਤੀ ਹੀ ਪਰਖ ਗਈ ਤੂੰ ਮੇਰੀ ਯਾਰੀ ਨੂਰ? ਨੂਰ, ਪਿਆਰ ਕਦੇ ਪਰਖੇ ਨਹੀਂ ਜਾਂਦੇ ਕਮਲਿਆ। ਜੇ ਮੇਰਾ ਵਿਆਹ ਹੋ ਸਕਦਾ, ਫਿਰ ਤੇਰਾ ਵਿਆਹ ਹੁੰਦੇ ਨੂੰ ਮੈਂ ਕਿਵੇਂ ਰੋਕ ਸਕਦੀ ਹਾਂ? ਜਸਕਰਨ, ਸੱਚੀ ਤੂੰ ਖੁਸ਼ ਆ ਮੇਰੇ ਵਿਆਹ ਤੋਂ? ਨੂਰ, ਮੇਰੀਆਂ ਖੁਸ਼ੀਆਂ ਗਮੀਆਂ ਦਾ ਜਸਕਰਨ ਜੀ ਮੈਨੂੰ ਹੀ ਪਤਾ ਨਹੀਂ। ਜਸਕਰਨ, ਨੂਰ ਜੀ, ਮੈਂ ਤੈਨੂੰ ਇਹ ਕਹਾਂ ਕਿ ਮੇਰਾ ਸ਼ਗਨ ਨਹੀਂ ਪਿਆ ਫਿਰ? ਇਹ ਗੱਲ ਸੁਣਦਿਆਂ ਹੀ ਨੂਰ ਦੇ ਚਿਹਰੇ ਤੇ ਚਮਕ ਆ ਗਈ ਤੇ ਬੋਲੀ, ਜਸਕਰਨ, ਤੇਰਾ ਸ਼ਗਨ ਨਹੀਂ ਪਿਆ? ਜਸਕਰਨ, ਨਹੀਂ ਨੂਰ, ਜੇ ਸੱਚ ਪੁੱਛੇ ਤਾਂ ਮੈਂ ਤੇਰੇ ਤੋਂ ਬਿਨਾਂ ਕਿਸੇ ਨੂੰ ਵੀ ਪਿਆਰ ਨਹੀਂ ਕੀਤਾ, ਪਰ ਉਹ ਗੱਲ ਵੱਖਰੀ ਆ ਕਿ ਆਪਣਾ ਵਿਆਹ ਨਹੀਂ ਹੋਇਆ।
ਨੂਰ ਦਾ ਦਿਲ ਕੀਤਾ ਕਿ ਉਹ ਜਸਕਰਨ ਨੂੰ ਘੁੱਟ ਕੇ ਗਲ ਨਾਲ ਲਾ ਲਵੇ। ਤੁਸੀਂ ਸੱਚ ਕਹਿੰਦੇ ਹੋ ਜਸਕਰਨ? ਜਸਕਰਨ, ਤੈਨੂੰ ਮੈਂ ਦੁਖੀ ਨਹੀਂ ਵੇਖ ਸਕਦਾ, ਆਪਾਂ ਜਲਦ ਹੀ ਇਕੱਠੇ ਹੋਵਾਂਗੇ।
ਰੂਹੀ ਕਰਨ ਦੇ ਠੀਕ ਹੋਣ ਦੀਆਂ ਅਰਦਾਸਾਂ ਕਰ ਰਹੀ ਸੀ। ਕਰਨ ਨੂੰ ਥੋੜਾ-ਥੋੜਾ ਹੋਸ਼ ਆਉਂਦਾ ਸੀ, ਪਰ ਹਜੇ ਤੱਕ ਉਹ ਪੂਰਾ ਠੀਕ ਨਹੀਂ ਸੀ। ਹਸਪਤਾਲ ਦਾ ਖਰਚਾ ਬਹੁਤ ਜ਼ਿਆਦਾ ਸੀ, ਜਿਸ ਨੂੰ ਵੇਖਦਿਆਂ ਮੱਘਰ ਸਿੰਘ ਸੋਚੀ ਪੈ ਗਿਆ ਸੀ ਕਿ ਹੁਣ ਕੀ ਕੀਤਾ ਜਾਵੇ। ਪੈਸੇ ਤਾਂ ਸਾਰੇ ਲੱਗ ਗਏ, ਲੱਖ ਰੁਪਈਆ ਰਹਿ ਗਿਆ। ਮੱਘਰ ਨੇ ਘਰ ਫੋਨ ਕੀਤਾ, ਪਰ ਬਲਵੀਰੋ ਪੈਸਿਆਂ ਬਾਰੇ ਕੀ ਕਹਿੰਦੀ। ਮੱਘਰ ਨੂੰ ਤੇਜੇ ਨੇ ਪਿੰਡ ਭੇਜ ਦਿੱਤਾ, ਕਿਉਂਕਿ ਦਿਨ ਰਾਤ ਰੂਹੀ ਨੂੰ ਕਰਨ ਦੀ ਦੇਖ-ਰੇਖ ਕਰਦਿਆਂ ਵੇਖ ਤੇਜੇ ਨੇ ਕਹਿ ਦਿੱਤਾ ਸੀ ਕਿ ਚਾਚਾ ਜੀ, ਤੁਸੀਂ ਚਲੇ ਜਾਵੋ ਪਿੰਡ, ਦੂਜੇ ਦਿਨ ਪੈਸੇ ਲੈ ਕੇ ਵਾਪਸ ਆ ਜਾਇਓ। ਮੱਘਰ ਘਰ ਪਹੁੰਚਿਆ ਤਾਂ ਪਰੇਸ਼ਾਨ ਬਲਵੀਰੋ ਤੋਂ ਚੰਨੀ ਦੀ ਕਰਤੂਤ ਸੁਣ ਹੈਰਾਨ ਰਹਿ ਗਿਆ। ਚੰਨੀ ਖੁਦ ਹੈਰਾਨ ਸੀ ਕਿ ਪੈਸੇ ਮੈਂ ਨਹੀਂ ਕਢਵਾਏ। ਡਾਕਟਰ ਨੇ ਤੇਜੇ ਨੂੰ ਕਿਹਾ ਕਿ ਅੱਜ ਇਹਦੇ ਪੱਟ ਦਾ ਆਪਰੇਸ਼ਨ ਕਰਨਾ, 4 ਲੱਖ ਜਮ੍ਹਾਂ ਕਰਵਾ ਦਿਓ। ਤੇਜਾ ਸੋਚੀ ਪੈ ਗਿਆ। ਰੂਹੀ ਨੇ ਤੇਜੇ ਨੂੰ ਪੁੱਛਿਆ ਕਿ ਕੀ ਹੋਇਆ। ਤੇਜੇ ਨੇ ਜਦੋਂ ਪੈਸਿਆਂ ਦੀ ਗੱਲ ਕੀਤੀ ਤਾਂ ਰੂਹੀ ਬੋਲੀ, ਬਾਈ ਜੀ, ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਕਦੇ ਜਵਾਬ ਨਾ ਦਿੰਦੀ। ਤੇਜਾ, ਭੈਣੇ, ਤੇਰੇ ਅੱਗੇ ਹੱਥ ਬੰਨ੍ਹਦਾ, ਕਰਨ ਦਾ ਆਪਰੇਸ਼ਨ ਹੋਣਾ, ਤੁਹਾਡੇ ਅਕਾਊਂਟ ਵਿੱਚ ਹੈਗੇ ਆ ਪੈਸੇ? ਮੈਨੂੰ ਗਲਤ ਨਾ ਸਮਝਿਓ, ਪਰ ਉਸ ਦਿਨ ਸਟੇਟਮੈਂਟ ਕਢਵਾਉਣ ਤੇ ਪਤਾ ਲੱਗਿਆ ਸੀ। ਰੂਹੀ ਖੁਦ ਹੈਰਾਨ ਰਹਿ ਗਈ ਤੇ ਉਹਨੇ ਓਨੇ ਪੈਰੀਂ ਸਟੇਟਮੈਂਟ ਵੇਖੀ ਤੇ ਤੇਜੇ ਨੂੰ ਲੈ ਕੇ ਬੈਂਕ ਪਹੁੰਚ ਗਈ। 6 ਲੱਖ ਰੁਪਈਆ ਰੂਹੀ ਨੇ ਬੈਂਕ ਵਿੱਚੋਂ ਕਢਵਾ ਕੇ ਦੇ ਦਿੱਤਾ। ਤੇਜਾ ਕਹਿ ਰਿਹਾ ਸੀ ਕਿ ਕੱਲ੍ਹ ਚਾਚਾ ਤੁਹਾਨੂੰ ਦੇ ਦੇਵੇਗਾ ਸਾਰੇ ਪੈਸੇ।
ਕਰਨ ਦੇ ਸਿਰਹਾਣੇ ਬੈਠੀ ਰੂਹੀ ਉਹਦੇ ਵਾਲਾਂ ਵਿੱਚ ਹੱਥ ਫੇਰਦੀ ਤਾਂ ਕਰਨ ਜਦੋਂ ਅੱਖਾਂ ਖੋਲ੍ਹਦਾ ਤਾਂ ਹੰਝੂ ਆ ਜਾਂਦੇ। ਰੂਹੀ ਕਰਨ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲੈਂਦੀ। ਆਪਰੇਸ਼ਨ ਹੋ ਗਿਆ ਸੀ। ਮੱਘਰ ਸਿੰਘ ਜਦ ਹਸਪਤਾਲ ਪਹੁੰਚਿਆ ਤਾਂ ਤੇਜੇ ਨੇ ਸਾਰੀ ਗੱਲ ਦੱਸੀ। ਮੱਘਰ ਨੇ ਰੂਹੀ ਅੱਗੇ ਹੱਥ ਜੋੜ ਦਿੱਤੇ, ਪਰ ਰੂਹੀ ਨੂੰ ਪਤਾ ਸੀ ਕਿ ਪੱਕਾ ਇਹ ਪੈਸੇ ਕਰਨ ਨੇ ਹੀ ਮੇਰੇ ਅਕਾਊਂਟ ਵਿੱਚ ਟਰਾਂਸਫਰ ਕੀਤੇ ਹੋਣੇ ਆ। ਰੂਹੀ, ਅੰਕਲ ਜੀ ਤੁਸੀਂ ਫਿਕਰ ਨਾ ਕਰੋ, ਜਿੰਨਾ ਚਿਰ ਕਰਨ ਠੀਕ ਨਹੀਂ ਹੁੰਦਾ ਮੈਂ ਤੁਹਾਡੇ ਨਾਲ ਹੀ ਰਹਾਂਗੀ। ਮੱਘਰ, ਭਾਈ ਕੀਤੀਆਂ ਗਲਤੀਆਂ ਦੀ ਸਜ਼ਾ ਮਿਲ ਰਹੀ ਹੈ ਸਾਨੂੰ। ਲਾਲਚ ਪਤਾ ਨਹੀਂ ਕੀ ਕੁਝ ਕਰਵਾ ਜਾਂਦਾ, ਪਰ ਪਤਾ ਬਾਅਦ ਵਿੱਚ ਹੀ ਲੱਗਦਾ। ਰੂਹੀ ਆਪਣੇ ਕਰਨ ਦੇ ਸਿਰਹਾਣੇ ਹੀ ਬੈਠੀ ਰਹਿੰਦੀ। ਕਰਨ ਦਾ ਆਪਰੇਸ਼ਨ ਠੀਕ ਹੋ ਗਿਆ ਸੀ, ਅੱਜ ਹੀ ਉਹਨੂੰ ਹਸਪਤਾਲ ਵਿੱਚੋਂ ਛੁੱਟੀ ਮਿਲਣੀ ਸੀ। ਰੂਹੀ ਨੂੰ ਵੇਖ ਕਰਨ ਨੇ ਕੋਈ ਸਵਾਲ ਨਹੀਂ ਕੀਤਾ, ਸਗੋਂ ਖੁਸ਼ ਹੋਇਆ ਕਿ ਮੇਰੀ ਰੂਹੀ ਔਖੇ ਵੇਲੇ ਮੇਰਾ ਕਿੰਨਾ ਸਾਥ ਨਿਭਾ ਰਹੀ ਹੈ। ਛੁੱਟੀ ਲੈ ਕੇ ਜਦੋਂ ਤਿੰਨੇ ਜਣੇ ਘਰ ਜਾਣ ਲੱਗੇ ਤਾਂ ਰੂਹੀ ਨੇ ਕਿਹਾ ਕਿ ਮੇਰੇ ਮਾਸੀ ਨੂੰ ਛੁੱਟੀ ਮਿਲ ਚੁੱਕੀ ਆ, ਮੈਂ ਸਿਰਫ ਕਰਨ ਜੀ ਦੀ ਖਾਤਰ ਹੀ ਹਸਪਤਾਲ ਰੁਕੀ ਸੀ, ਤੁਸੀਂ ਮੈਨੂੰ ਮੋਗੇ ਤੱਕ ਨਾ ਲੈ ਚੱਲੋ। ਡਾਕਟਰ ਦੁਆਰਾ ਦਿੱਤੀਆਂ ਸਾਰੀਆਂ ਹੀ ਦਵਾਈਆਂ ਦੀ ਸਮਝ ਰੂਹੀ ਨੇ ਲਈ ਸੀ। ਡਾਕਟਰ ਨੇ ਕਿਹਾ ਕਿ ਇਹਦਾ ਖਾਸ ਧਿਆਨ ਰੱਖਣਾ ਪਵੇਗਾ, ਹੋ ਸਕੇ ਤਾਂ ਤੁਸੀਂ ਹੀ ਕਰਨ ਕੋਲ ਰਹੋ ਕਿਉਂਕਿ ਇਹਦੀ ਜ਼ਿਆਦਾ ਕੇਅਰ ਕਰਨੀ ਪਵੇਗੀ। ਮੱਘਰ ਨੇ ਰੂਹੀ ਨੂੰ ਕਿਹਾ, ਪੁੱਤ ਸਾਡੇ ਤੇ ਤੇਰੇ ਪਹਿਲਾਂ ਹੀ ਬਹੁਤ ਅਹਿਸਾਨ ਆ, ਪਰ ਕੀ ਤੂੰ ਸਾਡੇ ਘਰ ਰਹਿ ਸਕਦੀ ਆ? ਅਸੀਂ ਆਪਦੀਆਂ ਧੀਆਂ ਵਾਂਗ ਤੈਨੂੰ ਰੱਖਾਂਗੇ। ਤੇਰੇ ਮਾਪਿਆਂ ਨੂੰ ਅਸੀਂ ਦੱਸ ਦਿੰਨੇ ਆ, ਤੂੰ ਸਾਨੂੰ ਆਪਦਾ ਘਰ ਦੱਸ, ਅਸੀਂ ਜਾ ਆਵਾਂਗੇ ਉੱਥੇ। ਰੂਹੀ ਦੇ ਅੱਖੋਂ ਹੰਝੂ ਵਹਿ ਤੁਰੇ। ਮਾਪੇ ਮਰ ਚੁੱਕੇ ਆ ਮੇਰੇ ਜੀ। ਤੇਜਾ, ਮਤਲਬ? ਛੋਟੇ ਹੁੰਦਿਆਂ ਹੀ ਉਹ ਮੈਨੂੰ ਛੱਡ ਇਸ ਦੁਨੀਆ ਤੋਂ ਚਲੇ ਗਏ ਸੀ, ਮੈਂ ਇਕੱਲੀ ਹੀ ਮੋਗੇ ਰਹਿੰਦੀ ਹਾਂ। ਮੱਘਰ, ਫਿਰ ਪੁੱਤ ਤੂੰ ਸਾਡੇ ਨਾਲ ਹੀ ਰਹਿ। ਰੂਹੀ, ਠੀਕ ਆ ਅੰਕਲ ਜੀ। ਰੂਹੀ ਵਰਗੇ ਘਰ ਪਹੁੰਚੇ ਤਾਂ ਮਾਂ ਗੇਟ ਅੱਗੇ ਖੜੀ ਹੀ ਉਹਨਾਂ ਨੂੰ ਉਡੀਕ ਰਹੀ ਸੀ। ਪੁੱਤ ਨੂੰ ਇਸ ਤਰ੍ਹਾਂ ਵੇਖ ਮਾਂ ਨੇ ਆਪਣੇ ਹੰਝੂ ਲੁਕਾਏ ਤਾਂ ਕਿ ਕਰਨ ਹਿੰਮਤ ਨਾ ਹਾਰ ਜਾਵੇ। ਕਰਨ ਨੂੰ ਚੱਕ ਵਿਛੇ ਹੋਏ ਮੰਜੇ ਤੇ ਪਾ ਦਿੱਤਾ। ਨੀਰੂ ਸਾਰਿਆਂ ਲਈ ਪਾਣੀ ਲਿਆਈ ਤੇ ਨਾਲ ਹੀ ਚਾਹ ਧਰ ਦਿੱਤੀ। ਬਲਵੀਰੂ, ਬੇ ਪੁੱਤ ਕਿਵੇਂ ਆ ਤੂੰ ਹੁਣ? ਕਰਨ, ਠੀਕ ਆ ਮਾਂ। ਮਾਂ ਮੈਂ ਤੁਰਨ ਤਾਂ ਲੱਗ ਜਾਊਂਗਾ। ਬਲਵੀਰੂ ਆਪਣੇ ਜਜ਼ਬਾਤਾਂ ਨੂੰ ਕਾਬੂ ਕਰਨ ਨੂੰ ਹਿੰਮਤ ਦਿੰਦਿਆਂ ਬੋਲੀ, ਪੁੱਤ ਕੁਝ ਨਹੀਂ ਹੋਇਆ ਤੈਨੂੰ, ਹਿੰਮਤ ਰੱਖ, ਠੀਕ ਹੋ ਜਾਏਗਾ। ਹਜੇ ਤਾਂ ਮਹਾਰਾਜ ਨੇ ਇੱਕ ਅੱਖ ਰੱਖ ਲਈ, ਕੁਝ ਵਿਗੜਿਆ ਨਹੀਂ ਪੁੱਤ, ਸਾਡੀਆਂ ਅੱਖਾਂ ਸਾਹਮਣੇ ਆ ਤੂੰ। ਕਰਨ, ਮਾਂ ਕੀਤੀਆਂ ਗਲਤੀਆਂ ਹੀ ਅੱਗੇ ਆ ਗਈਆਂ ਮੇਰੇ। ਬਲਵੀਰੋ, ਪੁੱਤ ਬੀਤੀਆਂ ਗੱਲਾਂ ਭੁੱਲ ਜਾ, ਤੈਨੂੰ ਨਵੀਂ ਜ਼ਿੰਦਗੀ ਮਿਲੀ ਆ ਪੁੱਤ, ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰ। ਰੂਹੀ ਨੂੰ ਵੇਖ ਬਲਵੀਰੋ ਨੇ ਪੁੱਛਿਆ, ਆ ਕੁੜੀ ਕੌਣ ਆ? ਤੇਜਾ, ਬਸ ਚਾਚੀ ਰੱਬ ਦਾ ਮਸੀਹਾ ਹੀ ਸਮਝ ਤੂੰ, ਇਸ ਕੁੜੀ ਨੇ ਆਪਣੀ ਮਦਦ ਕੀਤੀ ਆ, ਕਰਨ ਦੀ ਦੇਖਭਾਲ ਵੀ ਇਹੀ ਕਰਦੀ ਰਹੀ ਆ, ਹੁਣ ਅਸੀਂ ਤਾਂ ਹੀ ਇਹਨੂੰ ਨਾਲ ਲੈ ਆਏ ਆ। ਬਲਵੀਰੋ ਨੇ ਰੂਹੀ ਦਾ ਦੋਹੇ ਹੱਥ ਜੋੜ ਧੰਨਵਾਦ ਕੀਤਾ। ਨੀਰੂ ਸਾਰਿਆਂ ਵਾਸਤੇ ਚਾਹ ਲਿਆਈ। ਚਾਹ ਪੀ ਕੇ ਰੂਹੀ ਨੂੰ ਬਲਵੀਰੋ ਨੇ ਕਿਹਾ ਕਿ ਤੂੰ ਨਹਾ ਲਾ ਪੁੱਤ, ਪਾਣੀ ਗਰਮ ਹੀ ਆ, ਪਿੰਡਾ 'ਚ ਅਲੋਸਿਆ ਜਾਊ। ਰੂਹੀ ਨਹਾਉਣ ਚਲੇ ਗਈ। ਤੇਜਾ ਤੇ ਨੀਰੂ ਆਪਣੇ ਘਰ ਚਲੇ ਗਏ। ਬਲਵੀਰੋ ਆਪਣੇ ਪੁੱਤ ਕੋਲ ਹੀ ਬੈਠੀ ਸੀ।
ਮੱਘਰ ਨੇ ਬਲਵੀਰੋ ਨੂੰ ਚੰਨੀ ਬਾਰੇ ਪੁੱਛਿਆ ਕਿ ਉਹ ਕਿੱਥੇ ਆ, ਤਾਂ ਬਲਵੀਰੋ ਨੇ ਦੱਸਿਆ ਕਿ ਉਹ ਤਾਂ ਜਦੋਂ ਦੀ ਕਰਨ ਦੇ ਸੱਟ ਲੱਗੀ ਆ, ਉਦੋਂ ਤੋਂ ਹੀ ਮੇਰੇ ਨਾਲ ਲੜ ਕੇ ਆਪਦੇ ਪੇਕੇ ਚਲੀ ਗਈ ਆ। ਰੂਹੀ ਨੂੰ ਡਰ ਸੀ ਕਿ ਜੇ ਚੰਨੀ ਆ ਗਈ, ਉਹ ਮੈਨੂੰ ਇੱਥੇ ਵੇਖ ਕੇ ਗਲਤ ਸਮਝੂਗੀ। ਕਰਨ, ਮਾਂ ਉਹਨੂੰ ਇੱਕ ਵਾਰ ਵੀ ਮੇਰਾ ਖਿਆਲ ਨਹੀਂ ਆਇਆ? ਬਲਵੀਰੋ, ਜੋ ਰੱਬ ਨੂੰ ਮਨਜ਼ੂਰ ਆ ਉਹੀ ਕੁਝ ਹੁੰਦਾ ਪੁੱਤ। ਕੋਈ ਨਾ, ਆਪਾਂ ਨੂੰ ਵੀ ਉਹਦਾ ਪਤਾ ਲੱਗ ਗਿਆ ਵੀ ਕਿਹੋ ਜਿਹੀ ਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਪੁੱਤ ਕਿ 20 ਲੱਖ ਕਿੱਧਰ ਗਿਆ। ਕਰਨ, ਫਿਕਰ ਨਾ ਕਰ ਮਾਂ, ਉਹ ਵੀ ਪੈਸੇ ਮੇਰੇ ਕੋਲ ਹੀ ਸੀ, ਰੱਬ ਨੇ ਸੇਫ ਜਗ੍ਹਾ ਹੀ ਪਹੁੰਚਾਈ ਆ। ਰੂਹੀ ਕਰਨ ਨੂੰ ਟਾਈਮ ਸਿਰ ਦਵਾਈ ਦਿੰਦੀ, ਉਹਦੀ ਪੂਰੀ ਦੇਖ ਰੇਖ ਕਰਦੀ। ਇੱਕ ਦਿਨ ਅਚਾਨਕ ਚੰਨੀ ਘਰ ਆ ਗਈ। ਰੂਹੀ ਚੰਨੀ ਨੂੰ ਵੇਖ ਥੋੜੀ ਘਬਰਾ ਗਈ। ਅੰਜਲੀ ਤੇ ਵਿੱਕੀ ਨੇ ਬਾਹਰ ਘੁੰਮ ਕੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ। ਨੂਰ ਦੀਆਂ ਸਹੇਲੀਆਂ ਨੇ ਰਾਏ ਬਣਾਈ ਕਿ ਆਪਾਂ ਵੀ ਸਾਰੇ ਜਣੇ ਚੱਲੀਏ, ਹੁਣ ਤਾਂ ਸਟਾਫ ਵੀ ਬਹੁਤ ਆ ਹਸਪਤਾਲ ਵਿੱਚ, ਅੱਜ ਆਪਾਂ ਸੀਨੀਅਰ ਸਰ ਨਾਲ ਗੱਲ ਕਰਦੇ ਹਾਂ। ਜੋਤੀ ਨੇ ਸਭ ਤੋਂ ਪਹਿਲਾਂ ਆਪਣੇ ਫਰੈਂਡ ਨਾਲ ਗੱਲ ਕੀਤੀ ਕਿ ਅੰਜਲੀ ਤੇ ਵਿੱਕੀ ਘੁੰਮਣ ਜਾ ਰਹੇ ਆ, ਆਪਾਂ ਵੀ ਚੱਲੀਏ। ਸਾਰਿਆਂ ਨੇ ਹਾਂ ਕਹਿ ਦਿੱਤੀ ਤੇ ਸੀਨੀਅਰ ਸਰ ਨੇ ਵੀ ਹਾਂ ਕਰ ਦਿੱਤੀ, ਪਰ ਕਿਹਾ ਕਿ ਤੁਹਾਡੇ ਨਾਲ ਦੋ ਮੈਡਮ ਵੀ ਜਾਣਗੇ। ਨੂਰ ਨੂੰ ਜਦ ਇਹ ਗੱਲ ਪਤਾ ਲੱਗੀ ਕਿ ਅਸੀਂ ਸਾਰਿਆਂ ਨੇ ਘੁੰਮਣ ਜਾਣਾ, ਤਾਂ ਉਹਨੂੰ ਨੀਂਦ ਨਹੀਂ ਸੀ ਆ ਰਹੀ। ਉਹ ਸੋਚ ਰਹੀ ਸੀ ਕਿ ਜਿਵੇਂ ਉਹਨੂੰ ਕੋਈ ਸੁਪਨਾ ਆ ਰਿਹਾ ਹੋਵੇ। ਜਸਕਰਨ ਨਾਲ ਉਹ ਹਰ ਪਲ ਬਿਤਾਉਣਾ ਚਾਹੁੰਦੀ ਸੀ, ਕਿਉਂਕਿ ਕਰਨ ਤੋਂ ਬਿਨਾਂ ਉਸ ਨੂੰ ਕੋਈ ਹੋਰ ਚੰਗਾ ਨਹੀਂ ਸੀ ਲੱਗਦਾ। ਜਸਕਰਨ ਨੂੰ ਹੁਣ ਉਹ ਪਹਿਲਾਂ ਵਾਂਗ ਚਾਹੁਣ ਲੱਗ ਪਈ ਸੀ। ਜਸਕਰਨ ਵੀ ਨੂਰ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਨੂਰ ਨੂੰ ਇਹ ਗੱਲ ਕਿਵੇਂ ਕਹਿੰਦਾ? ਨੂਰ ਬਹੁਤ ਖੁਸ਼ ਸੀ। ਸਾਰੀਆਂ ਤਿਆਰੀਆਂ ਹੋ ਗਈਆਂ ਸੀ। ਅੰਜਲੀ ਨੂਰ ਦੇ ਚਿਹਰੇ ਤੇ ਖੁਸ਼ੀ ਵੇਖ ਬਹੁਤ ਖੁਸ਼ ਹੋਈ ਕਿ ਕਦੇ ਤਾਂ ਨੂਰ ਖੁਸ਼ ਹੋਈ। ਹਿਮਾਚਲ ਦੀਆਂ ਪਹਾੜੀਆਂ ਤਾਂ ਸਭ ਨੇ ਬਹੁਤ ਵਾਰ ਵੇਖੀਆਂ ਸੀ। ਹੁਣ ਦਾ ਟੂਰ ਉਹਨਾਂ ਦਾ ਰਾਜਸਥਾਨ ਦਾ ਸੀ। ਰਾਜਸਥਾਨ ਵੇਖਣ ਦੇ ਸਭ ਨੂੰ ਵੱਖਰੀ ਹੀ ਚਾਹਤ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਜੈਪੁਰ ਹੀ ਜਾਣਾ ਸੀ। ਸਾਰਿਆਂ ਜਣਿਆਂ ਨੇ ਇੱਕ ਟੂਰਿਸਟ ਬੱਸ ਕਰਵਾਈ ਹੋਈ ਸੀ। ਸਾਰੇ ਹੀ ਮੁੰਡੇ ਅੱਗੇ ਬੈਠੇ ਹੋਏ ਸੀ ਤੇ ਕੁੜੀਆਂ ਪਿੱਛੇ। ਨੂਰ ਦਾ ਸਾਰਾ ਧਿਆਨ ਜਸਕਰਨ ਵਿੱਚ ਹੀ ਸੀ। ਪਤਾ ਨਹੀਂ ਕਿਉਂ ਨੂਰ ਨੂੰ ਲੱਗਿਆ ਕਿ ਇਸ ਵਾਰ ਨੂਰ ਨੂੰ ਜਸਕਰਨ ਦੇ ਹੋਣੋਂ ਕੋਈ ਰੋਕ ਨਹੀਂ ਸਕਦਾ। ਅੰਜਲੀ, ਨੂਰ ਹੁਣ ਤੂੰ ਜਸਕਰਨ ਨਾਲ ਵਿਆਹ ਕਰਵਾ ਲੈ ਯਾਰ, ਨਾ ਤੜਫਾ ਉਹਨੂੰ ਇੰਨਾ। ਨੂਰ, ਕਿਵੇਂ ਕਰਵਾਵਾਂ, ਮੰਨਣਾ ਨਹੀਂ ਕਿਸੇ ਨੇ। ਅੰਜਲੀ, ਸਭ ਮੰਨ ਜਾਣਗੇ, ਤੂੰ ਇੱਕ ਵਾਰ ਕਹਿ ਤਾਂ ਸਹੀ। ਨੂਰ, ਕਿਹਾ ਤਾਂ ਸੀ ਪਰ ਘਰ ਦੇ ਮੰਨੇ ਨਹੀਂ, ਹੁਣ ਵਾਰ ਮੈਂ ਉਹਨਾਂ ਨੂੰ ਤੰਗ ਨਹੀਂ ਕਰਨਾ। ਜੋਤੀ, ਓਏ ਨੂਰ, ਤੇਰਾ ਜਸਕਰਨ ਵੇਖ ਕਿਵੇਂ ਸ਼ਰੀਫ ਬਣਿਆ ਫਿਰਦਾ। ਮੇਰੀ ਪਸੰਦ ਇਹੋ ਜਿਹਾ ਹੀ ਮੁੰਡਾ। ਕਾਸ਼ ਜਸਕਰਨ ਮੇਰੀ ਜ਼ਿੰਦਗੀ ਵਿੱਚ ਆਇਆ ਹੁੰਦਾ ਤਾਂ ਉਹਨੂੰ ਵਿਆਹ ਕਰਵਾ ਕੇ ਇੱਕ ਬੱਚਾ ਵੀ ਹੁੰਦਾ।
ਅੰਜਲੀ, ਹੁਣ ਪੁੱਛ ਲਾ। ਜੋਤੀ, ਨਹੀਂ ਯਾਰ, ਹੁਣ ਤਾਂ ਇਹ ਕਿਸੇ ਦਾ ਹੋਰ ਹੀ। ਕਿਉਂ ਨੂਰ? ਨੂਰ, ਕੀ ਫਾਇਦਾ ਇਹੋ ਜਿਹੇ ਪਿਆਰ ਦਾ ਜਦੋਂ ਇੱਕ ਹੋ ਨਹੀਂ ਸਕਦੀ। ਅੰਜਲੀ, ਚੱਲ ਕੋਈ ਨਾ, ਇਸ ਵਾਰ ਤੁਹਾਨੂੰ ਅਸੀਂ ਇੱਕ ਕਰਵਾਵਾਂਗੇ। ਕਿਉਂ ਜੋਤੀ? ਜੋਤੀ, ਬਸ ਨੂਰ ਤੂੰ ਬਚ ਕੇ ਰਹੀਂ। ਜਸਕਰਨ ਚੁੱਪ ਹੋ ਕਰਕੇ ਬੈਠਾ ਸੀ ਤੇ ਨੂਰ ਨੂੰ ਮੈਸੇਜ ਕੀਤਾ, ਕੀ ਗੱਲ ਹੋ ਗਈ, ਮੇਰੇ ਨਾਲ ਅੱਖ ਨਹੀਂ ਮਿਲਾ ਰਹੀ? ਨੂਰ, ਐਵੇਂ ਦੀ ਗੱਲ ਨਹੀਂ, ਮੈਨੂੰ ਤਾਂ ਅੰਜਲੀ ਤੇ ਜੋਤੀ ਹੀ ਤੰਗ ਕਰ ਰਹੀਆਂ ਤੁਹਾਡਾ ਨਾਮ ਲੈ ਕੇ। ਚੰਨੀ ਨੂੰ ਵੇਖ ਰੂਹੀ ਡਰ ਗਈ। ਜਦੋਂ ਚੰਨੀ ਘਰ ਆ ਗਈ, ਪਰ ਉਹਨੂੰ ਵੇਖ ਬਲਵੀਰੋ ਨੇ ਘੇਰ ਲਿਆ। ਆ ਗਈ ਤੂੰ ਚੰਨੀਏ, ਲੱਗਦਾ ਸੁਨੇਹਾ ਮਿਲ ਗਿਆ ਸੀ ਤੈਨੂੰ ਕਰਨ ਆਏ ਦਾ। ਚੰਨੀ, ਮੇਰਾ ਘਰ ਆ, ਮੈਂ ਆ ਸਕਦੀ ਹਾਂ। ਮੱਗਰ, ਕਿਉਂ ਕਲੇਸ਼ ਪਾਇਆ? ਪਹਿਲਾਂ ਵੀ ਤੁਹਾਡੇ ਕੰਜਰ ਕਲੇਸ਼ ਨੇ ਆਹ ਪਾਵਿਆਂ ਨੂੰ ਪਹੁੰਚਾ ਦਿੱਤਾ। ਚੰਨੀ, ਲਾਲਚ ਕਰਨ ਵਾਲਿਆਂ ਨਾਲ ਇੰਜ ਹੀ ਹੁੰਦਾ। ਬਲਵੀਰੋ, ਜਿਹੋ ਜਿਹੀਆਂ ਨੀਤਾਂ ਉਹੋ ਜਿਹੀਆਂ ਮੁਰੀਦਾਂ। ਤੂੰ ਕਿਹੜਾ ਪਾ ਲਿਆ ਫਿਰ ਜਹਾਜ਼ ਦੀ ਟਾਕੀ ਨੂੰ ਹੱਥ? ਲਾਲਚ ਕਰਨੀ ਤਾਂ ਤੂੰ ਵੀ ਕੋਈ ਕਸਰ ਨਹੀਂ ਛੱਡੀ। ਪਰ ਚੰਨੀ, ਜਿਹੜੀ ਆਪਦੇ ਖਸਮ ਦੀ ਨਹੀਂ ਬਣੀ, ਉਹ ਹੋਰ ਕਿਹਦੀ ਬਣੂਗੀ? ਚੰਨੀ, ਰੂਹੀ ਤੂੰ ਇੱਥੇ ਕਿਵੇਂ? ਬਲਵੀਰੋ, ਤੇਰੇ ਨਾਲੋਂ ਬਚੁੱਤ ਗੁਣਾ ਚੰਗੀ ਆ। ਅਗਲੀ ਨੇ ਮੇਰਾ ਪੁੱਤ ਸਾਂਭਿਆ, ਪਤਾ ਕਿੰਨੀ ਸੇਵਾ ਕੀਤੀ ਆ। ਚੰਨੀ, ਚਲੋ ਮੈਨੂੰ ਕੀ ਪਤਾ ਪੈਸਿਆਂ ਦਾ, ਪੁੱਛਣ ਆਈ ਆ ਕਿੱਥੋਂ ਪੈਸੇ ਆ ਕਰਨ। ਚੰਨੀ, ਉਹ ਪੈਸੇ ਮੇਰੇ ਕੋਲ ਹੀ ਆ, ਤੇਰੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਤਾਂ ਹੀ ਉਹ ਪੈਸੇ ਮੈਂ ਆਪਣੇ ਕਿਸੇ ਮਿੱਤਰ ਪਿਆਰੇ ਦੇ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੇ ਸੀ। ਚੰਨੀ, ਇਹ ਤੂੰ ਕੀ ਕਹਿ ਰਿਹਾ? ਮੇਰੀ ਤਾਂ ਤੂੰ ਕਰਤੀ ਜ਼ਿੰਦਗੀ ਖਰਾਬ। ਕੋਈ ਨਾ, ਮੈਂ ਜਾਣੀ ਆ ਭੂਆ ਕੇ ਘਰ ਦੱਸਣ ਤੁਹਾਡੇ ਬਾਰੇ। ਕਰਨ, ਤੂੰ ਤਾਂ ਮੈਨੂੰ ਪਿਆਰ ਕਰਦੀ ਸੀ, ਪਰ ਫਿਰ ਕੀ ਹੋ ਗਿਆ ਹੁਣ ਤੈਨੂੰ? ਮੈਂ ਤੇਰਾ ਪਿਆਰ ਉਹੀ ਕਰਨਾ ਜਿਹਨੂੰ ਤੂੰ ਕਹਿੰਦੀ ਸੀ ਕਿ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਪਰ ਹੁਣ ਵੇਖ ਲੈ, ਮੈਂ ਮਸਾਂ ਮੌਤ ਦੇ ਮੂੰਹੋਂ ਆਇਆ, ਪਰ ਤੂੰ ਇੱਕ ਵਾਰ ਇਹ ਨਹੀਂ ਪੁੱਛਿਆ ਕਿ ਮੈਂ ਕਿਵੇਂ ਆ, ਕਿਵੇਂ ਨਹੀਂ। ਚੰਨੀ, ਮੈਨੂੰ ਆਪਣੀ ਚਿੰਤਾ ਹੋਈ ਪਈ ਆ, ਤੁਸੀਂ ਤਾਂ ਠੀਕ ਹੋ। ਕਰਨ, ਪਰ ਫਿਰ ਵੀ ਯਾਰ, ਹਾਂ ਤਾਂ ਤੇਰੇ ਘਰ ਵਾਲਾ, ਤੇਰਾ ਫਰਜ਼ ਬਣਦਾ ਸੀ ਮੈਨੂੰ ਹਸਪਤਾਲ ਆ ਕੇ ਮਿਲਣ ਦਾ। ਚੰਨੀ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੇ ਗਈ ਤੇ ਸੋਚਣ ਲੱਗੀ, ਐਵੇਂ ਨਹੀਂ ਪੈਸੇ ਦੇਣੇ ਇਹਨਾਂ ਨੇ, ਇਹਨਾਂ ਨੂੰ ਦੂਜੇ ਲੋਟ ਸਮਝਾਉਣਾ ਪੈਣਾ। ਕੁਝ ਕਰ ਚੰਨੀਏ। ਰੂਹੀ ਨੇ ਕਰਨ ਨੂੰ ਦਵਾਈ ਦਿੱਤੀ ਤੇ ਸਾਰੀਆਂ ਦਵਾਈਆਂ ਇੱਕ ਮੇਜ਼ ਉੱਪਰ ਰੱਖ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਮਿਲਦੇ ਹਾਂ ਜੀ ਕੱਲ ਨਵੇਂ ਭਾਗ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।